ਨਿਸ਼ਾਨਦੇਹੀ ਆ ਗਈ ਜੀ।
ਹਾਂ, ਇਹਨਾਂ 'ਚ ਵੀ ਓਨਾ ਹੀ ਸੀਮੈਂਟ ਹੈ ਜਿੰਨਾ ਨੱਕਿਆਂ 'ਚ ਹੈ। ਇਹ ਨਹੀਂ ਹੈਗਾ ਵੀ ਇਹ ਥੱਲੇ ਦੱਬਣਾ ਬੰਦੇ ਨੇ, ਕੋਈ ਟੁੱਟਿਆ ਤੜਿਆ ਤੁਸੀਂ ਚੱਕਣਾ ਨਹੀਂ।
ਠੀਕ ਹੈ ਜੀ।
ਮੇਰਾ ਅਸੂਲ ਹੈ ਵੀ ਕੋਈ ਵੀ ਜਦੋਂ ਤੁਸੀਂ ਮੈਨੂੰ ਪੈਸੇ ਦਿੱਤੇ ਨੇ, ਮੈਂ ਫੇਰ ਵੀ ਚੀਜ਼ ਮਾੜੀ ਦਿੰਨਾ ਤਾਂ ਮੈਨੂੰ ਫਿਰ।
ਬਾਈ ਜੀ, ਪਹਿਲਾਂ ਮੈਨੂੰ ਐ ਦੱਸੋ, ਤੁਸੀਂ ਇਹ ਜਿਹੜੇ ਨੱਕੇ ਜੇ ਲਾਏ ਨੇ, ਇਹਦਾ ਕੀ ਮ- ਮਤਲਬ ਹੈ, ਬਣਾ- ਬਣਾਏ ਕਿਹੜੇ ਹਿਸਾਬ ਨਾਲ, ਕੀ ਗੱਲਬਾਤ ਹੈ ਇਹ, ਇਹਦੇ ਬਾਰੇ?
ਹਾਂਜੀ ਵੀਰ ਜੀ, ਇਹ ਜਿਹੜਾ ਤੁਸੀਂ ਵੇਖ ਰਹੇ ਹੋ, ਸਾਡੀ ਕੋਸ਼ਿਸ਼ ਜਿਹੜੀ ਦੋ ਹਜ਼ਾਰ ਨੌ ਤੋਂ ਚੱਲ ਰਹੀ ਆ ਤੇ ਇਹਦੇ ਇੰਨੀ ਕੁ ਤਕਨੀਕ ਦੇ ਨਾਲ ਅਸੀਂ ਕਰੋੜਾਂ ਲੀਟਰ ਪਾਣੀ ਪੰਜਾਬ ਦੇ ਵਿੱਚ, ਲੱਖਾਂ ਲੀਟਰ ਪਾਣੀ ਅੱਜ ਤੱਕ ਬਚਾ ਚੁੱਕੇ ਆ ਤੇ ਬਹੁਤ ਸਾਰੇ ਵੀਰ ਬਚਾ ਰਹੇ ਨੇ।
ਹਾਂਜੀ। ਠੀਕ ਹੈ ਬਾਈ ਜੀ।
ਤੇ ਹੈਗਾ ਐਨਕ ਨੱਕਾ ਲਾਓ, ਪਾਣੀ ਬਚਾਓ।
ਠੀਕ ਹੈ, ਐਂ ਕਹਿ ਇਹਨੂੰ ਕਹਿੰਦੇ ਨੇ ਜੀ?
ਇਹ ਹਾਂ, ਇਹ ਐਨਕ ਨੱਕਾ ਤੁਸੀਂ ਵੇਖ ਸਕਦੇ, ਇੱਥੇ ਦਾ ਢੱਕਣ ਚੱਕ ਕੇ ਇੱਧਰ ਪਾਣੀ ਲੰਘਦਾ ਹੋ ਗਿਆ। ਇੱਥੇ ਸੀਮੈਂਟ ਦਾ ਢੱਕਣ ਹੈ, ਇਹਨੂੰ ਇੱਥੇ ਲਾ ਦਿਓ, ਇੱਕ ਤੁਪਕਾ ਪਾਣੀ ਲੀਕ ਨਹੀਂ ਹੋਊਗਾ ਤੁਹਾਡਾ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਉਸ ਤੋਂ ਬਾਅਦ ਸਾਡੇ ਕੋਲ ਹਰ ਸਾਈਜ਼ ਦੇ ਨੱਕੇ ਨੇ।
ਠੀਕ ਹੈ ਜੀ।
ਜਿਵੇਂ ਸਾਡੇ ਕੋਲ ਫੁੱਟ ਵਾਲਾ ਨੱਕਾ ਆ ਗਿਆ, ਉਸ ਤੋਂ ਬਾਅਦ ਫਿਰ ਫੁ- ਸਵਾ ਫੁੱਟ ਵਾਲਾ ਆ ਗਿਆ, ਉਸ ਤੋਂ ਬਾਅਦ ਤੁਸੀਂ ਡੇਢ ਫੁੱਟ ਵਾਲਾ ਵੇਖ ਰਹੇ ਹੋ।
ਠੀਕ ਹੈ ਜੀ। ਡੇਢ ਫੁੱਟ।
ਹਾਂ।
ਬਾਕੀ ਬਾਈ ਜੀ ਹੋਰ ਹੈ, ਸਫਾਈ ਬੜੀ ਹੈ ਨੱਕਿਆਂ ਦੀ ਜੀ, ਤੁਸੀਂ ਐ ਮੰਨ ਲਓ
ਹਾਂਜੀ ਹਾਂਜੀ, ਬਾਕੀ ਸਿਰੇ ਸਾਡੇ ਹਰ ਨੱਕੇ ਦੇ ਉੱਤੇ ਨਾ ਨੰਬਰ ਹੋਊਗਾ, ਸਾਈਜ਼ ਨੰਬਰ, ਜਿਵੇਂ ਅਠਾਰਾਂ ਬਾਈ ਅਠਾਰਾਂ।
ਨੰਬਰ ਵੀ ਹੋਊਗਾ ਤੇ ਸਫਾਈ ਵਾਲੀ ਹੈ ਜੀ, ਹਨਾ?
ਸਫਾਈ ਤਾਂ ਫਿਰ ਕਲਾਕਾਰ ਬੰਦੇ ਦਾ ਕੰਮ ਤਾਂ ਤੁਸੀਂ ਜਾਣਦੇ ਹੋ ਨਾ।
ਹਾਂ, ਕਲਾਕਾਰ ਜੀ, ਬਾਕੀ ਕਲਾਕਾਰ ਤੁਹਾਨੂੰ ਪਤਾ ਫਿਰ ਉਹ ਚੀਜ਼ ਤੇ ਮਨ ਲਾ ਕੇ ਕਰਦੇ ਨੇ ਕੰਮ।
ਹਾਂ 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 ਹਾਂ, ਬਾਕੀ ਸਿਰੇ ਮਟੀਰੀਅਲ ਵੀ ਸਾਡਾ ਪੂਰਾ ਮੰਨਦੇ ਆ, ਸਾਡੇ ਨੱਕੇ ਨੂੰ ਪੂਰਾ ਬਹੁਤ ਜ਼ਿਆਦਾ ਕਾਮਯਾਬ ਮੰਨਦੇ।
ਤੇ ਇਹਦੇ ਤੇ ਬਾਈ ਜੀ ਮਟੀਰੀਅਲ ਪੂਰਾ ਟੌਪ ਦੇ ਮਟੀਰੀਅਲ ਪਾਈਦਾ ਜੀ, ਹਨਾ?
ਪੂਰਾ ਟੌਪ ਦਾ। ਮੈਂ ਕਹਿੰਦਾ ਜੀ, ਮੈਂ ਆਨੰਦਪੁਰ ਖੂਹੀਆਂ ਵਾਲੀ ਬਰੇਤੀ ਲਾਉਂਦੇ ਹਾਂ ਅਸੀਂ ਤੇ ਪੂਰੇ ਸਿਰੇ ਦਾ ਅਸੀਂ ਅਲਟਰਾਟੈਕ ਸੀਮੈਂਟ ਵਰਤਦੇ ਹਾਂ।
ਹਾਂਜੀ,
ਮਤਲਬ ਇਹ ਨਹੀਂ ਹੈਗਾ ਬੰਦਾ ਜਿਹੜਾ ਆਪਾਂ ਤੋਂ ਨੱਕਾ ਲੈ ਗਿਆ ਦੁਬਾਰੇ ਨੱਕਾ ਲੈਣ ਨਾ ਆਇਆ ਹੋਵੇ ਕਦੇ, ਜਾਂ ਆਪਣੇ ਰਿਸ਼ਤੇਦਾਰਾਂ ਨਾਲ ਦੁਬਾਰਾ।
ਬਿਲਕੁਲ ਜੀ, ਬਿਲਕੁਲ।
ਬਹੁਤ ਦੂਰ ਦੂਰ ਤੱਕ ਇਹ ਨੱਕੇ ਆਪਣੇ ਪਹੁੰਚੇ।
ਤੇ ਆਹ ਨੱਕੇ ਦਾ ਬਾਈ ਸਾਈਜ਼ ਕੀ ਆ ਗਿਆ ਆਪਣਾ?
ਇਹਦਾ ਛੱਬੀ ਵੀਹ ਜੀ।
ਛੱਬੀ ਵੀਹ। ਠੀਕ, ਇਹ ਮੰਨ ਲਓ ਵੀ ਜਿਹੜੇ
ਹਾਂ, ਇਹਦਾ ਛੱਬੀ ਸੋਲਾਂ ਆ ਗਿਆ।
ਠੀਕ ਹੈ, ਇਹ ਛੱਬੀ ਸੋਲਾਂ ਆ ਗਿਆ ਜੀ। ਤੁਸੀਂ ਐ ਮੰਨ ਲਓ ਵੀ ਜਿਹੜੇ ਵੀ ਮਰਜ਼ੀ ਜਿਹੜੇ ਖਾਲ ਅੱਜ ਕੱਲ ਚੱਲਦੇ ਨੇ, ਬਣਦੇ ਨੇ ਜੀ, ਉਹ ਹਰ ਇੱਕ ਖਾਲ ਦਾ ਨੱਕਾ ਆਪਣੇ ਕੋਲ ਹਾਜ਼ਰ ਹੈ ਜੀ।
ਹਾਂ ਹਾਂ, ਹੂੰ। ਹਰ ਇੱਕ ਖਾਲ ਦਾ, ਹਰ ਇੱਕ ਦਾ। ਜਿਵੇਂ ਇਹ ਅਵਾਰਾ ਪਸ਼ੂਆਂ ਤੋਂ ਕੰਡਲੀ ਤਾਰ ਵਾਲੇ ਖੰਭੇ ਆ ਗਏ, ਇਹਦੇ 'ਚ ਸੱਠ ਕਿਲੋ ਭਾਰ ਆ ਖੰਭੇ ਦੇ ਵਿੱਚ, ਸੱਠ ਕਿਲੋ, ਸੱਠ ਪੈਂਹਠ ਕਿਲੋ, ਪੂਰੇ ਚਾਰ ਸਰੀਏ ਪਾ ਕੇ ਪੂਰੀ ਕੁਆਲਿਟੀ ਆ।
ਠੀਕ ਹੈ ਜੀ। ਆਹ ਖੰਭਾ ਆ ਗਿਆ ਜੀ ਆਪਣੇ ਕੋਲ। ਕਿੰਨਾ ਜੀ? ਸੱਠ ਕਿਲੋ। ਸਫਾਈ ਦੇਗਾ। ਠੀਕ ਹੈ ਜੀ।
ਇਹ ਨਹੀਂ ਹੈਗਾ ਮਤਲਬ ਜਿਹੜਾ ਵੀਰ ਆਪਣੇ ਨਾਲ ਜੁੜੇ ਹੋਏ ਨਾ ਪੰਦਰਾਂ ਸਾਲਾਂ ਦੇ, ਉਹ ਆਪਾਂ ਤੋਂ ਹੀ ਲੈ ਕੇ ਜਾਂਦੇ ਆ, ਮਾਣ ਕਰਦੇ ਆ ਆਪਣੀ ਇਸ ਚੀਜ਼ ਦੇ ਉੱਤੇ ਹੱਥਾਂ ਦੀ।
ਲਓ ਜੀ। ਹਾਂਜੀ, ਇੱਕ ਗੱਲ ਹੋਰ ਹੈ, ਜਿਹੜੇ ਭਰਾ ਨੇ ਕਿਸੇ ਤਰ੍ਹਾਂ ਦੀ ਕੋਈ ਬਾਉਂਡਰੀ ਮਾਰਨੀ ਹੈ, ਜਿਵੇਂ ਆਪਣੇ ਕੋਲੇ ਵਾਧੂ ਜਗ੍ਹਾ ਹੈ, ਪਸ਼ੂ ਅਵਾਰਾ ਤੰਗ ਕਰਦੇ ਨੇ ਜਾਂ ਸਬਜ਼ੀ ਭਾਜੀ ਲਾਈ ਹੈ, ਠੀਕ ਹੈ, ਉੱਥੇ ਕਿਸੇ ਭਰਾ ਨੇ ਖੰਭੇ ਗੱਡ ਕੇ ਆਪਣੀ ਬਾੜ ਬਣਾਉਣੀ ਹੈ, ਬਾੜ ਬਣਾ ਸਕਦੇ ਆ।
ਹਾਂ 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 ਹਾਂ। ਬਾਕੀ ਸਿਰੇ ਆਪਣੇ ਕੋਲ ਨਿਸ਼ਾਨਦੇਹੀ ਵਾਲੇ ਖੰਭੇ ਵੀ ਹੈਗੇ ਨੇ, ਨੱਕੇ ਵੀ ਹੋਰ ਸਾਈਜ਼ਾਂ ਦੇ ਹੈਗੇ ਨੇ। ਆ ਸਾਰੇ ਸਾਈਜ਼ਾਂ ਦੇ ਨੱਕੇ ਆ ਗਏ, ਜਿੱਥੇ ਬੱਤੀ ਵੀਹ, ਸਭ ਤੋਂ ਵੱਡਾ ਸਾਡੇ ਕੋਲ ਪੈਂਤੀ ਵੀਹ ਆ ਗਿਆ, ਜਿਵੇਂ ਅਠਾਈ ਅਠਾਰਾਂ ਆ ਗਿਆ।
ਠੀਕ ਹੈ ਜੀ। ਪੈਂਤੀ ਵੀਹ ਆ ਗਿਆ ਜੀ।
ਉਸ ਤੋਂ ਬਾਅਦ ਸਾਡੇ ਕੋਲੇ ਤਿੰਨ ਫੁੱਟ ਦੇ ਖੰਭੇ ਆ ਗਏ ਨਿਸ਼ਾਨਦੇਹੀ ਵਾਲੇ।
ਅੱਛਾ, ਇਹ ਨਿਸ਼ਾਨਦੇਹੀ ਆ ਗਏ ਜੀ।
ਹਾਂ, ਇਹਨਾਂ 'ਚ ਵੀ ਓਨਾ ਹੀ ਸੀਮੈਂਟ ਹੈ ਜਿੰਨਾ ਨੱਕਿਆਂ 'ਚ ਹੈ। ਇਹ ਨਹੀਂ ਹੈਗਾ ਵੀ ਇਹ ਥੱਲੇ ਦੱਬਣਾ ਬੰਦੇ ਨੇ, ਕੋਈ ਟੁੱਟਿਆ ਤੜਿਆ ਤੁਸੀਂ ਚੱਕਣਾ ਨਹੀਂ।
ਠੀਕ ਹੈ ਜੀ।
ਮੇਰਾ ਅਸੂਲ ਹੈ ਵੀ ਕੋਈ ਵੀ ਜਦੋਂ ਤੁਸੀਂ ਮੈਨੂੰ ਪੈਸੇ ਦਿੱਤੇ ਨੇ, ਮੈਂ ਫੇਰ ਵੀ ਚੀਜ਼ ਮਾੜੀ ਦਿੰਨਾ ਤਾਂ ਮੈਨੂੰ ਫਿਰ ਮੇਰੇ ਪੈਸੇ ਲੈਣ ਦਾ ਮੈਂ ਹੱਕਦਾਰ ਨਹੀਂ।
ਲਓ ਜੀ। ਹਾਂਜੀ, ਬਾਈ ਜੀ ਹੋਰੀ ਕਹਿੰਦੇ।
ਇਸ ਕਰਕੇ ਹਾਂ, ਇਹ ਵੀ ਤੁਸੀਂ ਦੋ ਫੁੱਟਾ ਖੰਭਾ ਵੇਖ ਰਹੇ ਹੋ, ਇਹ ਤੁਸੀਂ ਜ਼ਰੂਰ ਲਾਓ ਆਪਣੀਆਂ ਜ਼ਮੀਨਾਂ ਦੇ ਵਿੱਚ, ਕਿਉਂਕਿ ਮਹਿੰਗੀਆਂ ਜ਼ਮੀਨਾਂ ਹੁੰਦੀਆਂ ਤੁਰੇ ਜਾਂਦੇ ਨੇ, ਪਰ ਛੋਟੀ ਜਿਹੀ ਵੱਟ ਪਿੱਛੇ ਬਹੁਤ ਵੱਡਾ ਕਲੇਸ਼ ਬਣ ਜਾਂਦਾ।
ਹਾਂਜੀ, ਉਹਦੇ ਚੱਕਰ ਕੀ ਹੈ ਨਾ, ਅੱਜ ਕੱਲ ਆਪਾਂ ਦੇਖਦੇ ਆ ਬਾਈ ਜੀ, ਮਾੜੀ ਮਾੜੀ ਗੱਲ ਪਿੱਛੇ ਲੜਾਈ ਝਗੜਾ ਹੋ ਜਾਂਦਾ ਹਨਾ। ਤੇ ਗੱਲ ਕੀ ਹੁੰਦੀ ਹੈ ਉੱਥੇ, ਹੁੰਦੀ ਹੈ ਸਿਰਫ ਨਿਸ਼ਾਨਦੇਹੀ ਦੀ, ਵੀ ਆਹ ਖੰਭੇ ਲਿਆਓ, ਪੱਕੇ ਨਿਸ਼ਾਨ ਲਾ ਲਓ, ਕੋਈ ਤੁਹਾਡਾ ਲੜਾਈ ਝਗੜੇ ਵਾਲਾ ਕੰਮ ਹੀ ਨਹੀਂ ਰਹਿਣਾ, ਉਹ ਤੋਂ ਝੰਜਟ ਖਤਮ ਹੈ।
ਹੂੰ
ਬਾਈ ਜੀ ਹੋਰਾਂ ਕੋਲੇ ਬਹੁਤ ਹੀ ਸਾਫ਼ ਸੁਥਰਾ ਕੰਮ ਹੈ ਬਾਈ ਜੀ ਹੋਰਾਂ ਦਾ, ਪੂਰਾ ਘੈਂਟ ਕੰਮ ਹੈ ਬਾਈ ਜੀ ਹੋਰਾਂ ਦਾ। ਨੱਕੇ ਜਿਹੜੇ ਮਰਜ਼ੀ ਸਾਈਜ਼ ਦੇ ਨੱਕੇ ਲਓ, ਖੰਭੇ ਜਿਹੜੇ ਮਰਜ਼ੀ ਸਾਈਜ਼ ਦੇ ਲਓ, ਬਹੁਤ ਹੀ ਘੱਟ ਰੇਟ ਤੇ ਬਾਈ ਜੀ ਹੋਰਾਂ ਨਾਲ ਜਦੋਂ ਮਰਜ਼ੀ ਸੰਪਰਕ ਕਰੋ।
ਬਹੁਤ ਪੁਰਾਣਾ ਨਾ, ਪੰਦਰਾਂ ਸਾਲ ਪੁਰਾਣਾ, ਇਹ ਸਭ ਤੋਂ ਪਹਿਲਾਂ ਨੱਕਾ ਹੈ।
ਪੰਦਰਾਂ ਸਾਲ ਪੁਰਾਣਾ ਬਾਈ ਜੀ ਹੋਰਾਂ ਦਾ। ਠੀਕ ਹੈ ਜੀ।
ਆਏ ਹਾਏ ਹਾਏ, ਆਹ ਦੇਖ ਸਕਦੇ ਹੋ ਬਾਈ, ਦੋ ਹਜ਼ਾਰ ਦਸ ਦੇ ਵਿੱਚ ਬਾਈ ਨੇ ਨੱਕਾ ਤਿਆਰ ਕੀਤਾ ਸੀ ਬਾਈ ਜੀ।
ਇਹ ਨੱਕਾ ਬਣਾਇਆ ਸੀ ਦੋ ਹਜ਼ਾਰ ਨੌ ਚ ਆਪਾਂ ਸ਼ੁਰੂ ਕਰਤਾ ਸੀ ਬਣਾਉਣਾ, ਸਭ ਤੋਂ ਪੁਰਾਣਾ।
ਦੋ ਹਜ਼ਾਰ ਨੌਂ ਦੇ ਵਿੱਚ ਹੈ।
ਬਹੁਤ ਬਹੁਤ ਸੰਗਤ ਆਉਂਦੀ ਹੈ, ਬਹੁਤ ਦੂਰੋਂ ਦੂਰੋਂ ਕਿਸਾਨ ਵੀਰ ਆਉਂਦੇ ਆ।
ਠੀਕ ਹੈ ਜੀ, ਬਹੁਤ ਹਾਂਜੀ
ਇਸੇ ਤਰ੍ਹਾਂ ਆਉਂਦੇ ਰਹਿਣ ਤੇ ਆਪਣੇ ਨੱਕੇ ਦੀ ਕੁਆਲਿਟੀ ਹੈ ਜਿਹੜੀ ਮੈਂ ਇਸੇ ਤਰ੍ਹਾਂ ਬਰਕਰਾਰ ਰੱਖਾਂ, ਕਿਉਂਕਿ ਵੀਰੋ ਦੁਕਾਨਦਾਰ ਉਦੋਂ ਫੇਲ ਹੁੰਦਾ ਜਦੋਂ ਦੁਕਾਨਦਾਰ ਮਟੀਰੀਅਲ ਮਾੜਾ ਲਾਉਣ ਲੱਗ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ,
ਕਿਉਂਕਿ ਮੇਰੀ ਜਿਉਂ-ਜਿਉਂ ਮਾਰਕੀਟ ਬਣੀ ਹੈ, ਮੈਂ ਤਿਉਂ-ਤਿਉਂ ਮਾਰਕੀਟ ਦੇ ਨਾਲ ਉਸ ਨੂੰ ਉਹਨੂੰ ਹੋਰ ਮਤਲਬ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਨੱਕੇ ਨੂੰ। ਬਾਕੀ ਜਿਹੜੇ ਸਾਰੇ ਨੱਕਿਆਂ 'ਤੇ ਅਸੀਂ ਸਰੀਆ ਪਾ ਕੇ ਬਣਾਉਣਾ, ਅਸੀਂ ਕੋਈ ਤਾਰ ਕੁਆੜ ਚੋਂ ਲੈ ਕੇ ਕੁਛ ਵੀ ਨਹੀਂ ਪਾਉਂਦੇ।
ਠੀਕ ਹੈ ਜੀ,
ਤੁਸੀਂ ਬਹੁਤ ਸਾਰੇ ਵੀਰ ਜਿਹੜੇ ਨੇ ਸਾਡੇ ਨੱਕੇ ਵਰਤੇ ਆ, ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿਵੇਂ ਲੱਗੇ ਦਾਸ ਦੇ ਨੱਕੇ। ਤੁਹਾਡਾ ਆਪਣਾ ਰਾਠੀ ਵੀਰ, ਸਦਾ ਖੁਸ਼ ਰਹੋ ਤੁਸੀਂ।
ਠੀਕ ਹੈ, ਠੀਕ ਹੈ ਜੀ। ਬਾਈ ਜੀ, ਇੱਕ ਨੰਬਰ ਜ਼ਰੂਰ ਬੋਲ ਦਿਓ, ਬਾਕੀ ਆਪਾਂ ਸਕਰੀਨ ਤੇ ਵੀ ਛੱਡਾਂਗੇ ਨੰਬਰ।
ਹਾਂਜੀ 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 ਸਤਾਨਵੇਂ ਅੱਠ ਸੌ ਤਿੰਨ ਜੀ ਸੰਤਾਲੀ ਸੱਤ ਸੌ ਚੌਵੀ, ਸਤਾਨਵੇਂ ਅੱਠ ਸੌ ਤਿੰਨ ਸੰਤਾਲੀ ਸੱਤ ਸੌ ਚੌਵੀ। ਇੱਕ ਛੋਟੀ ਜੀ ਗੱਲ ਨੋਟ ਕਰਨ ਵਾਲੀ ਕਿਸਾਨ ਵੀਰਾਂ ਦੇ ਵੀ ਜਦੋਂ ਵੀ ਤੁਸੀਂ ਨੱਕਾ ਲੈਣ ਆਉਣਾ ਸਾਡੇ ਕੋਲੇ, ਪਹਿਲਾਂ ਤੁਸੀਂ ਆਪਣਾ ਖਾਲ ਜ਼ਰੂਰ ਮਿਣਨਾ, ਪੱਕਾ ਉੱਚਾ ਤੇ ਚੌੜਾ ਦੋਨੇ ਜ਼ਰੂਰੀ।
ਬਿਲਕੁਲ ਜੀ, ਚੌੜਾ ਜੀ
ਚੌੜਾ ਸਭ ਤੋਂ ਜ਼ਰੂਰੀ ਹੈ ਵੀ ਕਿੰਨਾ ਚੌੜਾ ਤੁਹਾਡਾ ਖਾਲ ਵਿੱਚੋਂ ਹੈ। ਅਸੀਂ ਉਹਨੂੰ ਖਾਲ ਨੂੰ ਤੁਹਾਨੂੰ ਭੰਨਣਾ ਨੱਕਾ ਵੀ ਦੇਵਾਂਗੇ, ਖਾਲ 'ਚ ਭੰਨ ਕੇ ਪਾਉਣ ਵਾਲੇ ਤੇ ਬਿਨਾਂ ਭੰਨਣ ਵਾਲੇ ਦੇਵਾਂ। ਹਰ ਪ੍ਰਕਾਰ ਦਾ ਨੱਕਾ ਤੁਹਾਨੂੰ ਹਰ ਸਮੇਂ ਤਿਆਰ ਮਿਲਦਾ, ਜਦੋਂ ਮਰਜ਼ੀ ਆਓ।
ਤਿਆਰ ਮਿਲੂਗਾ ਜੀ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।